ਗੋਲ ਗੱਪੇ ਖਾ ਜਾ, ਉਧਰ ਕਿੱਧਰ ਵੇਖੀ ਜਾਂਦੇ? ਬੂਟ ਲੈ ਦੇ। ਓਏ ਲੈ, ਓਏ ਲੈ ਤੀ ਬਾਜੀ ਲੈ ਲੈ।
ਅਸੀਂ ਪਹੁੰਚ ਗਏ ਨਾਗੀਆਣਾ ਸਾਹਿਬ ਗੁਰਦੁਆਰੇ ਤੇ ਪਾਰਕਿੰਗ ਵਿੱਚ ਗੱਡੀ ਲਾ ਕੇ ਤਾਂ ਆਪਾਂ ਚੱਲੇ ਦਰਸ਼ਨ ਕਰਨ ਮਹਾਰਾਜ ਦੇ। ਮੈਂ ਇੱਥੇ ਫਸਟ ਟਾਈਮ ਆਈ, ਮੰਮੀ ਦੇ ਨਾ ਪੇਕੇ ਇੱਧਰ ਜਾ ਪਾ ਤੇ।
ਹੁਣ ਆਪਾਂ ਬਾਬਾ ਬੁੱਢਾ ਸਾਹਿਬ ਕੱਥੂ ਨੰਗਲ ਪਹੁੰਚ ਗਏ ਮੱਥਾ ਟੇਕਣ ਵਾਸਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਇੱਧਰ ਤਿਆਰੀਆਂ ਚੱਲ ਰਹੀਆਂ, ਪਾਣੀ ਪੂਣੀ ਗਰਮ ਕਰਕੇ Mandeep ਪਾ ਕੇ ਦੇਣ ਡਈ ਤੇ ਵਧੀਆ ਜਿਹਨੂੰ ਮੈਂ ਕਿਹਾ ਕੌਫੀ ਬਣਾ ਦੇ, ਤੇ ਹੁਣ ਕੌਫੀ ਬਣਾਉਂਗੀ। ਵੈਸੇ ਤੈਨੂੰ ਮੈਂ ਕਹਿੰਦਾ ਨਾ ਥੋੜੀ ਜਿਹੀ ਤੇ ਇਹਨੇ ਐ ਢੇਰ ਸਾਰੀ ਬਣਾ ਦੇਣੀ ਹੁੰਦੀ ਸੀ।
ਉਹ ਢੇਰ ਸਾਰੀ ਨਹੀਂ ਬਣਾ ਦੇਣੀ ਦੀ ਸੁੱਖ ਤੇ ਨੇ ਕਹਿਣਾ ਮੈਨੂੰ ਨਹੀਂ ਪੁੱਛਿਆ, ਲਾਗੇ ਮੈਂ ਪ੍ਰਾਹੁਣੀ ਆਈ ਹਾਂ।
ਚੱਲ ਫਿਰ ਆ ਸਿਰ ਸੁਰਵਾ, ਗੱਲਾਂ ਨਾ ਸੁਣਾ, ਗੱਲਾਂ ਹੋਣੀਆਂ ਘਟਦੀ ਮੇਰੇ ਕੋਲ। ਤੇ ਕੌਫੀ ਆਪਣੀ ਗਰਮ ਗਰਮ ਆ ਚੁੱਕੀ ਤੇ Gurniwaz ਬੈਠਾ ਰਜਾਈ ਚ ਅੱਜ ਸੇਕ ਲੈਣ ਡਿਆ। Gurniwaz, ਮੂੰਹ 'ਚ ਹੱਥ ਪਾਇਆ ਇਹਨੇ।
ਨਹੀਂ, ਉਹ ਤਾਂ ਕਹਿੰਦੇ ਮਿੰਟ ਲਾ, ਮਿੰਟ ਲਾ, ਤੇ ਹੁਣ ਤੇ 2 ਘੰਟੇ ਹੋ ਗਏ ਫੜ ਕੇ ਬੈਠੇ।
ਆਹ ਤੇ ਪਾਰਸਲ ਵਿਚਾਰੀ ਦੇ ਦੋ ਪਏ ਸੀ ਤੇ ਕੱਲ ਮੈਂ ਲੇਟ ਕਰਾਤਾ ਸੀ ਤੇ ਅੱਜ ਐਤਵਾਰ ਦੀ ਛੁੱਟੀ, ਅੱਜ ਐਤਵਾਰ ਦੀ ਛੁੱਟੀ, ਕੱਲ ਮੋਦੀ ਜੀ ਨੇ ਉਹਦੀ ਰਾਮ ਮੰਦਿਰ ਦੀ ਛੁੱਟੀ ਕੀਤੀ ਤੇ ਪਾਰਸਲ ਕੱਲ ਨੂੰ ਨਹੀਂ ਜਾਣੇ ਤੇ ਗਾਲਾਂ ਪੈਣਗੀਆਂ ਜਿਹੜੀਆਂ ਵਿਚਾਰੀਆਂ ਭੈਣਾਂ ਨੇ ਖਰੀਦੇ ਆ।
ਨਹੀਂ ਜੀ, ਨਹੀਂ, ਗਾਲਾਂ ਕੱਢਣ ਵਾਲੀਆਂ ਭੈਣਾਂ ਦੇ ਨਹੀਂ ਫੜਦੀ ਹੁੰਦੀ। ਹਾਂ। ਚੰਗੀਆਂ ਭੈਣਾਂ ਦੇ ਫੜਦੀ ਹੁੰਦੀ।
ਕਰਦੀਆਂ ਹੁੰਦੀਆਂ ਬੀਬੀਆਂ।
ਸੁੱਖ ਦੀ ਭਰਾ ਨੂੰ ਤੁਰਨ ਆ ਗਈ।
ਸੁੱਖ ਵੇਲਾ ਗੱਲ ਲੀੜਾ ਨਹੀਂ ਪਾਉਂਦੀ ਤੇ ਇਹਨੇ ਮਰਨਾ ਹੀ ਤੇ ਭਾਈ ਸੰਦੀਪ ਨੇ ਵੇਖ ਲਿਆ ਤੇ ਗਾਲਾਂ ਕੱਢਣੀਆਂ।
ਇਹ ਤਾਂ ਕਰਨਾ ਜਿੰਨ ਇਹ ਨਹੀਂ ਪਾਉਂਦੇ ਕੱਪੜੇ ਦੀਦੀ ਪੂਰੇ, ਉਹ ਮਤਲਬ ਕੋਟੀ ਸਵੈਟਰ ਬਾਅਦ ਵਿੱਚ। ਚਲੋ ਜੀ, ਜਾਓ ਤੁਸੀਂ ਵੀ।
ਮੈਂ ਚੱਲ ਚਾਰ ਧਾਰ ਦਾ ਗੱਲਾਂ ਕਰੀ ਜਾਂਦਾ ਵਿਚਾਰਾ ਗਰੀਬ।
ਇਹ ਦੀਦੀ ਉੱਥੇ ਜਾ ਕੇ ਮੈਨੂੰ ਲੱਗਦਾ ਉੱਥੇ ਵੀ ਗੱਲਾਂ ਲਾ ਕੇ ਕਿਸੇ ਨੂੰ ਬੈਠੇ ਰਹਿੰਦੇ ਨੇ। ਮੁੰਡਾ ਵੀ ਗਾਇਆ ਵਾ ਜੀ ਜੀ।
सही पकड़े हैं।
ਉਹ ਜਿਹੜਾ ਕੋਈ ਬੋਲਦਾ ਨਾ, ਉਹਦੇ ਵੱਲ ਵੇਖਣ ਡਿਆ ਹੁੰਦਾ।
ਉਹ ਵੀ ਆਂਹਦਾ ਜਿੰਨੇ ਲਾਈ ਗੱਲੀ ਉਹਦੇ ਨਾਲ ਚੱਲੀ।
ਸਹੀ ਗੱਲ ਨਾ, ਬੜੀਆਂ ਗੱਲਾਂ ਸੁਣਾਇਆ ਕਰਨੀਆਂ। ਉਹ ਜਦੋਂ ਕੋਈ ਗੱਲਾਂ ਕਰਦਾ ਨਾ, ਫਿਰ ਦੁੱਧ ਛੱਡ ਕੇ ਤੇ ਉਹਦੀ ਮੂੰਹ ਵੱਲ ਵੇਖਦਾ ਵੀ ਕੀ ਗੱਲ ਕਰਦਾ, ਪੂਰੀ ਗੱਲ ਸੁਣ ਕੇ ਫਿਰ ਦੁੱਧ ਮੂੰਹ 'ਚ ਪਾਉਂਦਾ ਫਿਰ।
ਏਦਾਂ ਹੁੰਦਾ ਹੁੰਦਾ।
ਤੇ ਸਾਰੇ ਆਂਹਦੇ ਵੀ ਆ ਤਾਂ ਹੀ ਆਂਹਦੇ ਵੀ ਕਿਹੜੇ ਪਿਓ ਦਾ ਪੁੱਤ।
ਹੁਣ ਅੱਜ ਐਤਵਾਰ ਹੈ, ਸਾਰੇ ਜਣੇ ਛੁੱਟੀ ਮਨਾਉਣ ਡਏ, ਚਾਚਾ ਤੇ ਬਿਠਾ ਵਿੰਦਰ ਰਜਾਈ ਚੋਂ ਨਿਕਲਿਆ।
ਹਾਂ।
ਤੇ ਮੈਂ ਚੱਲਿਆ।
ਨਹੀਂ, ਅੱਜ ਪਬਜੀ ਜਾਣਾ।
ਕਿੱਦਾਂ ਸਰ? ਕਾਹਤੇ?
ਉਹ ਤਾਂ ਕਹਿਣ ਡਈ ਅੱਜ ਦੇ ਦਿਨ।
ਅੱਛਾ, ਅੱਛਾ, ਉਦਾਂ, ਹਾਂ, ਚੁਪਹਿਰਾ ਸਾਹਿਬ ਪੂਰੇ ਹੋ ਗਏ ਨਾ, ਅੱਜ ਸੁੱਖ ਨੂੰ ਛੁੱਟੀ ਹੈ, ਅੱਜ ਨਹੀਂ ਇਹਨੇ ਜਾਣਾ ਹੋਣਾ।
ਹੁਣ ਹੀ ਦਰਬਾਰ ਸਾਹਿਬ ਸ਼ੁਰੂ ਕਰਨਾ।
ਕੁਛ ਕੁਛ ਹੋਣ ਡੇ ਦਿਲ ਜੀ ਨੂੰ।
ਹਾਂ।
ਜੀ ਇਹ ਕਰਦਾ।
ਨਹੀਂ, ਇੱਥੇ ਘਰੇ ਲਾ ਕੇ ਨਾ ਤੇ ਉਹ ਓਨਾ ਚਿਰ ਤੱਕ, ਹਾਂ।
ਜਿਹੜੀ ਬੰਦੇ ਤੋਂ ਆਦਤ ਪੈ ਨਾ, ਜੇ ਸੇਵਾ ਕਰਨ ਦੀ ਪੈ, ਉਹ ਫਿਰ ਸੇਵਾ ਕਰਨ ਜਿੰਨੇ ਨਾ ਨਾ ਜਾਵੇ, ਉਹਦੇ ਜੀ ਨੂੰ ਕੁਝ ਹੁੰਦਾ ਰਹਿੰਦਾ। ਤੇ ਜੇ ਉਹ ਮੱਥਾ ਟੇਕਣ ਦੀ ਪੈ ਜੇ, ਨਾ ਇੱਕ ਦਿਨ ਮੱਥਾ ਟੇਕਿਆ ਜਾਵੇ, ਤਾਂ ਵੀ ਉਹਨੂੰ ਐਂ ਲੱਗਦਾ ਇਹਦਾ ਦਿਨ ਅਧੂਰਾ ਹੁੰਦਾ।
ਕੋਈ ਨੀ, ਤੁਹਾਨੂੰ ਉੱਤੇ ਲਾ ਕੇ ਦਿੰਨੇ ਆ ਐਲਸੀਡੀ ਤੇ ਉੱਤੇ, ਤੁਸੀਂ ਸੁਣ ਲਓ ਸਾਰਾ।
ਹਰ ਇੱਕ ਚੀਜ਼ ਦੀ ਆਦਤ ਹੁੰਦੀ। ਹੁਣ ਜਿੱਦਾਂ ਜਿਹੜੀਆਂ ਭੈਣਾਂ ਵਲੌਗ ਵੇਂਹਦੀਆਂ ਨੇ, ਜਿੱਦਣ ਨਾ ਆਵੇ ਉਦਣ ਫੋਨ ਕਰਦੀਆਂ ਨੇ।
ਸਹੀ ਗੱਲ ਹੈ।
ਅੱਜ ਆਇਆ ਨਹੀਂ, ਅੱਜ ਐਂ ਲੱਗਣਾ। ਇੱਕ ਮੈਨੂੰ ਭੈਣ ਦਾ ਫੋਨ ਆਉਂਦਾ, ਕਹਿੰਦੀ ਇੱਥੋਂ ਆਪਣਾ ਲਾਗੋਂ ਹੀ ਸੀ, ਇਹ ਖਾਸੇ ਤੋਂ, ਕਹਿੰਦੀ ਮੈਨੂੰ ਐਂ ਲੱਗਣ ਡਿਆ ਜਿੱਦਾਂ ਨਾ ਦਿਨ ਨਹੀਂ ਚੜ੍ਹਿਆ ਹੁੰਦਾ ਉਦਣ ਦਾ। ਮੈਂ ਇੰਨਾ ਪਿਆਰ।
ਤੇ ਬਹੁਤ ਹਵਾ ਵਗਣ ਦੀ, ਦਸਤਾਨੇ ਕਿੱਥੇ ਜੇ?
ਹਰਮਨ ਸੇਖੋਂ ਆਖਣ ਡਈ ਮੇਰਾ ਨਾਂ ਲੈ ਦੇ, ਮੈਂ ਮੇਰੇ ਦਸਤਾਨਾ ਪਾਉਣ ਲੱਗਾ, ਮੈਂ ਤੁਹਾਡੇ ਨਾਲ ਗੱਲੀਂ ਲੱਗਾ।
ਦਸਤਾਨੇ। ਨਹੀਂ ਵੀ ਸਾਨੂੰ ਗੱਲਾਂ ਨਾ ਸੁਣਾ।
ਮੈਂ ਕਿਹਾ ਚੱਲੀਏ ਫਿਰ, ਚੰਗਾ ਫਿਰ ਬਾਏ ਬਾਏ। ਹੈਂ, ਹਵਾ ਬੜੀ ਠੰਡੀ ਵਗਣ ਡਈ ਜੀ ਬਾਹਰ।
ਨਿਆਣਾ ਕੋਈ ਹੁੰਦਾ, ਮੈਨੂੰ ਗੱਚਕਾਂ ਪਾ ਦਿਓ, ਮੈਨੂੰ ਮੌਫਲੀ ਪਾ ਦਿਓ।
ਖਾਂਦੇ ਰਵਾਂਗੇ, ਮੈਂ ਉੱਥੇ ਇੱਥੇ ਰਾਹ 'ਚ ਵਾਹਵਾ ਖਾਂਦੇ ਰਹੀਦਾ, ਭੁੱਖ ਜਿਹੀ ਲੱਗ ਜਾਂਦੀ।
ਗੁੜ ਵਾਲੇ ਚਣੇ ਵੀ ਹੈਗੇ ਆਪਣੇ ਘਰ।
ਮੈਂ ਉਹ ਨਹੀਂ ਖਾਣੇ।
ਹਾਂਜੀ, ਹੁਣ 11 ਵੱਜ ਚੁੱਕੇ ਨੇ ਤੇ ਆਪਾਂ ਗੁਰਨਵਾਜ ਲਈ ਬਣਾਉਣਾ ਕੁਛ ਖਾਣ ਵਾਸਤੇ। ਹਾਂਜੀ, ਮੈਂ ਗੁਰਨਵਾਜ ਵਾਸਤੇ ਬਣਾਉਣ ਲੱਗੀ ਖਿਚੜੀ। ਇਹਨੂੰ ਮੈਂ ਇਦਾਂ ਕੀਤਾ ਹੈ, ਪਾਊਡਰ ਬਣਾਇਆ ਇਹਦਾ। ਇਹਦੇ ਵਿੱਚ ਮੈਂ ਪਾਈ ਮਸਰਾਂ ਦੀ ਦਾਲ, ਮੂੰਗ ਦੀ ਦਾਲ ਤੇ ਨਾਲ ਪਾਏ ਆਪਾਂ ਚੌਲ। ਚੌਲਾਂ ਨੂੰ ਵੀ ਚੰਗੀ ਤਰ੍ਹਾਂ ਧੋ ਲਿਆ, ਵੱਖਰਾ ਕਰ ਲਿਆ ਤੇ ਫਿਰ ਉਸ ਤੋਂ ਬਾਅਦ ਮੈਂ ਦੋਵੇਂ ਦਾਲਾਂ ਨੂੰ ਵੀ ਵਾਸ਼ ਕਰਕੇ ਚੰਗੀ ਤਰ੍ਹਾਂ ਤੇ ਉਸ ਤੋਂ ਬਾਅਦ ਇਹਨਾਂ ਨੂੰ ਸੁਕਾ ਕੇ ਫਿਰ ਥੋੜ੍ਹਾ ਜਿਹਾ ਇਹਨਾਂ ਨੂੰ ਭੁੰਨਿਆ, ਦੋਵਾਂ ਚੀਜ਼ਾਂ ਨੂੰ ਵੱਖਰਾ ਵੱਖਰਾ, ਚੌਲਾਂ ਨੂੰ ਵੱਖਰਾ ਭੁੰਨਿਆ, ਦਾਲਾਂ ਨੂੰ ਵੱਖਰਾ ਭੁੰਨ ਕੇ ਤੇ ਗਰਮ ਕਰਕੇ ਤੇ ਫਿਰ ਠੰਡੀਆਂ ਕਰਕੇ ਫਿਰ ਇਹਨੂੰ ਮਿਕਸਰ ਕੀਤਾ, ਪਾਊਡਰ ਬਣਾਇਆ। ਵੀ ਬੱਚੇ ਨੇ ਖਾਣੀ ਕਿ ਨਹੀਂ ਗਾ, ਇਹਨੂੰ ਖਾਣ ਦਾ ਨਹੀਂ ਪਤਾ ਲੱਗਦਾ, ਛੋਟਾ ਹਜੇ ਉਹ 6 ਮੰਥ ਦਾ ਹੋ ਗਿਆ। ਥੋੜ੍ਹਾ ਜਿਹਾ ਮੈਨੂੰ ਇਹ ਕਿ ਮੈਂ ਇਹਨੂੰ ਥੋੜ੍ਹਾ ਜਿਹਾ ਗਜਾਉਂਦੀ, ਬੱਚੇ ਨੂੰ ਜਾਚ ਹੀ ਸਿੱਖਦਾ। ਫਿਰ ਥੋੜ੍ਹਾ ਜਿਹਾ ਮੈਂ ਬਣਾ ਕੇ ਖਵਾਉਂਦੀ ਹਾਂ, ਪਰ ਉਹ ਥੋੜ੍ਹਾ ਜਿਹਾ ਬਾਹਰ ਨੂੰ ਕੱਢਦਾ ਕਿਉਂਕਿ ਹਜੇ ਥੋੜ੍ਹੀ ਜਾਚ ਸਿੱਖਦਾ ਪਿਆ। ਤੇ ਇਸ ਕਰਕੇ ਮੈਂ ਕੋਈ ਨਾ ਕੋਈ ਫਰੂਟ ਵੀ ਦੇਣੀ ਤੇ ਉਹ ਵੀ ਬਾਹਰ ਕੱਢਦਾ। ਫਿਰ ਆਪਾਂ ਆਹ ਬਣਾ ਕੇ ਇਹਨੂੰ ਖਵਾਉਂਦੇ ਹਾਂ ਤੇ ਚੱਲ ਬੱਚਾ ਪ੍ਰੈਕਟਿਸ ਹੀ ਹੁੰਦੀ ਆ, ਚੱਲ ਨਹੀਂ ਵੀ ਖਾਊਗਾ ਤੇ ਕੋਈ ਗੱਲ ਨਹੀਂ, ਪਰ ਇਹ ਕਿ ਥੋੜ੍ਹਾ ਬਹੁਤਾ ਜਾਂਦਾ ਹੋਊਗਾ ਅੰਦਰ ਥੋੜ੍ਹਾ ਬਹੁਤਾ, ਤੇ ਦੋ ਕੁ ਚਮਚੇ ਬਣਾ ਕੇ ਖਵਾ ਦਿੰਦੀ ਮੈਂ। ਹਾਂਜੀ, ਆਪਾਂ ਇੱਕ ਚਮਚਾ ਲਵਾਂਗੇ ਕਿਉਂਕਿ ਕੁਝ ਭਾਂਡੇ ਦੇ ਨਾਲ ਲੱਗ ਲੁੱਗ ਜਾਂਦਾ, ਤੇ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਉਬਲੇ ਪਾਣੀ 'ਚ ਪਾ ਕੇ ਤੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਉਬਲਦਾ ਰਹੂਗਾ। ਪਾਣੀ ਥੋੜ੍ਹਾ ਜਿਹਾ ਘੱਟ ਜਾਣਾ ਜਿਵੇਂ ਜਿਵੇਂ ਰਿੱਝੂਗਾ ਤੇ ਉਵੇਂ ਉਵੇਂ ਥੋੜ੍ਹਾ ਗਲ ਕੇ ਤੇ ਫਿਰ ਉਸ ਤੋਂ ਬਾਅਦ ਇਹਨੂੰ ਖਿਚੜੀ ਬਣਾ ਕੇ ਖਵਾਵਾਂਗੇ ਬੱਚੇ ਨੂੰ। ਵਿੱਚ ਮੈਂ ਲੂਣ ਬਿਲਕੁਲ ਨਹੀਂ ਯੂਜ਼ ਕਰਦੀ ਤੇ ਖੰਡ ਵੀ ਕਿਸੇ ਚੀਜ਼ 'ਚ ਇਹਨੂੰ ਨਹੀਂ ਪਾ ਕੇ ਦਿੰਦੀ। ਸਾਲ ਦਾ ਹੋ ਜਾਊਗਾ, ਉਸ ਤੋਂ ਬਾਅਦ ਆਪਾਂ ਨੂੰ ਟੇਸਟ ਦਾ ਪਤਾ ਲੱਗੂਗਾ, ਫਿਰ ਬਾਅਦ 'ਚ ਆਪਾਂ ਬਣਾ ਕੇ ਦਇਆ ਕਰਾਂਗੇ। ਹਾਂਜੀ, ਹੁਣ ਦੁਪਹਿਰਾਂ ਪੈ ਗਈਆਂ, ਹੁਣ ਆਪਾਂ ਬਣਾਏ ਕੜ੍ਹੀ ਚੌਲ ਤੇ ਡੈਡੀ ਆਏ, ਮੈਂ ਉਹਨਾਂ ਨੂੰ ਖਵਾ ਦਿੰਦੀ ਤੇ ਮੈਨੂੰ ਵੇਖ ਕੇ ਮੂੰਹ 'ਚ ਦਾਦਾ ਪਾਣੀ ਆਉਂਦਾ ਵੀ ਕੜ੍ਹੀ ਚੌਲ ਖਾ ਹੀ ਲਵਾਂ ਦਾਦਾ। ਹਾਂਜੀ, ਬੜੀਆਂ ਦੀਦੀਆਂ ਕਮੈਂਟ ਕਰਦੇ ਜੀ, ਤੁਹਾਨੂੰ ਗੁੱਤ ਬੜੀ ਸੋਹਣੀ। ਜਿਹੜੀ ਮੈਂ ਗੁੱਤ ਹੁੰਦੀ ਨਾ, ਮੈਂ ਪਹਿਲਾਂ ਜਾਣੀ ਕਿ ਸਾਰੀ ਉਮਰ ਜਿਹੜੀ ਗੁੱਤ 'ਚ ਹੀ ਕੱਢੀ। ਜਦੋਂ ਦਾ ਮੇਰਾ ਵਿਆਹ ਹੋ ਗਿਆ ਨਾ, ਉਸ ਤੋਂ ਬਾਅਦ ਮੈਂ ਪੋਨੀ ਕਰਨੀ ਸ਼ੁਰੂ ਕੀਤੀ। ਪਹਿਲਾਂ ਮੈਂ ਆਪ ਵਿਆਹ ਵੀ ਜਿੰਨੇ ਵੇਖਣੇ ਨਾ, ਕੁਆਰੀ ਹੁੰਦੀ ਨੇ ਤੇ ਸਾਰੇ ਗੁੱਤ 'ਚ ਹੀ ਵਹਿੰਦੇ ਹੁੰਦੇ ਆ। ਉਦੋਂ ਕੋਈ ਇੰਨਾ ਹੁੰਦਾ ਨਹੀਂ ਕਿ ਵਾਲ ਖੁੱਲ੍ਹੇ ਛੱਡਣੇ ਜਾਂ ਕਿੱਦਾਂ। ਮੈਨੂੰ ਵਾਲ ਖੁੱਲ੍ਹੇ ਛੱਡਣੇ ਪਸੰਦ ਨਹੀਂ, ਮੇਰੀ ਮੰਮੀ ਨੂੰ ਵੀ ਨਹੀਂ ਪਸੰਦ, ਜਿਹੜੀ ਮੇਰੇ ਪੇਕੇ ਵਾਲੀ ਮੰਮੀ ਸੀ। ਤੇ ਗਾੜੀ ਮੇਰੀ ਮੰਮੀ ਜਿਹੜੀ ਜਤਿੰਦਰ ਟੱਕਰ ਗਈ ਤੇ ਉਹਨੂੰ ਵੀ ਨਹੀਂ ਪਸੰਦ, ਪਰ ਮੈਂ ਪੋਨੀ ਪੂਨੀ ਕਰ ਲੈਂਦੀ, ਵਾਲ ਨਹੀਂ ਖੁੱਲ੍ਹੇ ਛੱਡਣ ਦਿੰਦੇ ਮੈਨੂੰ ਤੇ ਉਹਦੇ ਸੋਹਣੇ ਨਹੀਂ ਲੱਗਦੇ। ਤੇ ਆਹ ਮੈਂ ਗੁੱਤ ਜਿਹੜੀ ਹੁਣ ਕਰਕੇ ਰੱਖਦੀ, ਮੇਰੀ ਗੁੱਤ ਬੜੀ ਛੋਟੀ ਹੋ ਗਈ। ਹੁਣ ਤੇਲ ਤੂਲ ਲਾ ਕੇ ਤੇ ਫਿਰ ਮੈਂ ਵਾਲ ਵਧਾਉਣੇ ਸ਼ੁਰੂ ਕਰਤੇ, ਕਿਉਂਕਿ ਮੈਂ ਨਾ ਥੋੜ੍ਹੇ ਜਿਹੇ ਆਹ ਕਰਾ ਕਰਾ ਕੇ ਹੇਅਰ do ਤੇ ਉਹ ਵਾਲ ਖਰਾਬ ਹੋ ਗਏ ਜ਼ਿਆਦੇ। ਤੇ ਹੁਣ ਡੈਡੀ ਹੁਣੀ ਆਏ, ਫਿਰ ਮੈਂ ਬਣਾਈ ਸ਼ਾਮਾਂ ਦੀ ਕੜ੍ਹੀ ਚੌਲ ਸੀ ਤੇ ਸਾਰਿਆਂ ਨੂੰ ਭੁੱਖ ਲੱਗੀ, ਸਾਰਿਆਂ ਨੇ ਖਾ ਲਏ। ਤੇ ਹੁਣ ਅਸੀਂ ਬਣਾਉਣ ਲੱਗੇ ਚਾਹ ਵਧੀਆ ਜਿਹੀ, ਫਿਰ ਪੀਨੇ ਆਂ। ਤੇ ਮੈਂ ਚੱਲ ਗਏ ਸੀ ਤੇ ਹੁਣ ਆਪਾਂ ਸੋਚ ਕੇ ਤੇ ਦੀ ਸੁੱਖ ਨੂੰ ਪਤਾ ਲੱਗਾ, ਮੈਂ ਦੀ ਨੇ ਪਾਣੀ ਤਾਂ ਦੀ ਸੁੱਖ ਉੱਥੇ ਹੈ ਕੋਈ। ਹਨਾ ਦੀਦੀ? ਮੈਂ ਤਾਂ ਬਣਾ ਦਿੰਦੀ ਹਾਂ ਭੈਣ ਨੂੰ। ਅਸੀਂ ਤੈਨੂੰ ਕੌਣ ਸਵੇਰ ਦਾ ਯਾਦ ਕਰਨੇ ਆਂ। ਐਂ ਕਹਿੰਦਾ ਅੱਜ ਘਰ ਵਾਲਾ ਇੱਥੇ ਘਰ ਆ, ਇਹਨੇ ਨਹੀਂ ਅੱਜ ਵੜਨਾ। ਉਹ ਗੱਲ ਹੋਈ, ਹੁਣ ਆਈ ਸ਼ਾਮਾਂ ਨੂੰ। ਦੀਦੀ ਹੁਣ ਆਈ, ਇਹਨੇ ਪਤਾ ਇਹਦਾ ਘਰ ਵਾਲਾ ਚੱਲ ਜਾਣਾ ਹੈ ਨਾ।
ਦੁਪਹਿਰ ਨੂੰ ਨਹੀਂ, ਅੱਜ ਨਹੀਂ, ਅੱਜ ਘਰੇ ਹੀ ਆ। ਅੱਜ ਐਤਵਾਰ ਨਹੀਂ ਹੈ।
ਅੱਛਾ, ਅੱਛਾ।
ਅੱਜ ਘਰੇ ਹੀ ਹੈ।
ਨਹੀਂ, ਫੇਰ ਤੇ ਚੰਗੀ ਜੇ ਸ਼ਾਮਾਂ ਨੂੰ ਆ ਗਈ।
ਹਾਂ, ਹਾਂ। ਸ਼ਾਮਾਂ ਨਹੀਂ ਪੂਰੀਆਂ ਪੈਂਦੀਆਂ, ਦੁਪਹਿਰ ਹੀ ਹਲੇ।
ਦੁਪਹਿਰ ਤੇ ਨਹੀਂ, 3 ਵਜੇ ਕਿਹੜੀਆਂ ਹੁਣ ਸ਼ਾਮਾਂ ਹੀ ਹੋ ਗਈਆਂ 3 ਵਜੇ। ਅੱਜ ਕੱਲ੍ਹ ਤਾਂ ਰਾਤ ਮਿੰਟ 'ਚ ਪੈ ਜਾਂਦੀ 5 ਵਜੇ। ਅਸੀਂ ਸਵੇਰ ਦੀ ਗੱਲ, ਅਸੀਂ ਬੜਾ ਡਰਦੇ ਤੁਹਾਡੇ ਘਰ ਵੀ ਨਹੀਂ ਗਏ।
ਆਹੋ, ਤੇ ਤੁਹਾਡੇ ਘਰ ਜਾਂਦੇ ਆ, ਇਹਦੇ ਕਰਫਿਊ ਲੱਗਾ ਅੱਗੇ।
ਇਹ ਕਮਲ ਲਾਇਆ ਨਾ, ਡਰਦੀ ਮਾਰ ਕੱਢਿਆ ਦੋਵੇਂ ਨਨਾਣ ਭਰਜਾਈ ਨੂੰ। ਆ ਤੇ ਅਸੀਂ ਕਮਲ ਘਰ ਆਏ ਤੇ ਕਮਲ ਲੜਨ ਦੀ ਜਾਂਦੇ ਆ, ਅੱਜ ਵੇਖੀਏ ਲਾਈਵ ਪ੍ਰੋਗਰਾਮ।
ਸਮੈਲ ਆਉਂਦੀ ਹੁੰਦੀ ਅੱਗ ਦੇ ਵਿੱਚੋਂ।
आइए, आपका इंतजार था।
ਕਿੱਥੇ ਗਈ?
ਆ ਗੁਰਨਵਾਜ।
ਕਿੱਥੇ ਗਈ?
ਔਰ ਸਹੀ ਜੀ ਬੜੀ।
ਨਹੀਂ, ਤੇਰੀ ਆਵਾਜ਼ ਸੁਣ ਕੇ ਆਈ ਆ।
ਹਾਂ ਭੈਣ। ਆ ਛਿੱਕ ਆ ਗਈ ਓਏ।
ਆ ਕੀਤਾ ਇਟਲੀ ਵਾਲੇ ਪਰੌਣੇ ਨੇ ਯਾਦ।
ਛਿੱਕ ਆ ਗਈ। ਹਾਂਜੀ। ਇਹ ਗੁਰਨਵਾਜ। ਹਾਂਜੀ।
ਆਂਦੇ ਜੇ ਜਠਾਣੀ ਦੇ ਸਿਰ, ਜੇਠ ਦੇ ਸਿਰ ਤੇ ਨਹੀਂ ਪਈ ਤੇ ਮੈਂ ਪੈਰਾਂ ਤੇ ਬੈਠੀ ਹੋਈ ਆ।
ਓਏ।
ਤੁਹਾਨੂੰ ਪਤਾ ਹੈ ਕਾਹਦੇ ਵਾਸਤੇ ਆਏ ਤੁਹਾਡੇ ਘਰ?
ਹੈਂ?
ਤੁਹਾਨੂੰ ਪਤਾ ਹੈ ਤੁਹਾਡੇ ਘਰ ਕਾਹਦੇ ਵਾਸਤੇ ਆਏ?
ਕਾਹਦੇ ਵਾਸਤੇ ਆਏ?
ਤੁਹਾਡੇ ਵੱਲ ਹੀ ਆਏ।
ਕਿਉਂ? ਜਾਣਾ ਕਿਤੇ?
ਨਹੀਂ, ਜ਼ਰੂਰੀ ਨਹੀਂ ਤੁਹਾਨੂੰ ਜਾਣ ਵਾਸਤੇ ਕਿਤੇ ਲੈ ਕੇ ਜਾਣਾ।
ਮੈਂ ਸ਼ਾਇਦ ਹੋ ਸਕਦਾ ਕਿਤੇ ਜਾਣਾ ਹੋਵੇ ਤੇ ਸਲਾਹ ਬਣਾ ਲਈ ਹੋਵੇ, ਬੈਠੇ ਬੈਠੇ ਚੱਲੀਏ। ਹਨਾ ਗੁਰਨਵਾਜ? ਹਨਾ?
ਸਾਡੇ ਨਾਲ ਕੱਲ੍ਹ ਚੱਲ ਜਾਓ ਸ਼ਾਇਦ ਕੱਲ੍ਹ।
ਕੱਲ੍ਹ ਜੇ ਛੁੱਟੀ ਹੋਈ।
ਛੁੱਟੀ ਨਹੀਂ ਹੈ?
ਅਜੇ ਮੈਸੇਜ ਨਹੀਂ ਆਇਆ ਛੁੱਟੀ ਦਾ। ਉਹ ਤਾਂ ਹੈਗੀ ਆ, ਆਂਦੇ ਛੁੱਟੀ ਹੈ।
ਤਾਂ ਅੱਜ ਹੀ ਹੋਣਾ ਸੋ।
ਆਂਦੇ ਤਾਂ ਹੈਗੇ, ਜੇ ਹੁਣ ਜਾਣਾ, ਹੁਣ ਚੱਲੀਏ, ਜਾਣਾ ਹੁਣ ਨਹੀਂ। ਚਲੋ ਚੱਲੀਏ, ਇਹ 2 ਵਜੇ, 2:30 ਵਜੇ। ਚਲੋ ਚੱਲੀਏ ਫਿਰ।
ਇਹਨੂੰ ਲੈ ਨਹੀਂ, ਇਹ ਤੁਰਨਾ ਪੈਂਦਾ ਸੀ ਕਿ ਨਹੀਂ?
ਕਿੱਥੇ?
ਨਾਗਿਆਂ।
ਨਹੀਂ, ਉਹ ਲਾਗੇ ਹੀ ਨਾ।
ਨਹੀਂ, ਮੈਂ ਮੁੰਡੇ ਦੇ ਉਸ ਹਿਸਾਬ ਨਾਲ ਕਰੀਏ।
ਨਹੀਂ, ਇਹਨਾਂ ਨੂੰ ਰਹਿਣ ਦਿਓ, ਠੰਡ ਬੜੀ ਹੈ।
ਨਹੀਂ, ਤੁਰਨਾ ਪੈਂਦਾ ਜੀ, ਐਵੇਂ ਤੁਰਨਾ ਪੈਂਦਾ, ਲੈ ਜਾਓ ਮੁੰਡੇ ਨੂੰ ਟਿਕਾ ਦੇ ਨਾਲ।
ਜੇ ਖੜਨਾ ਤਾਂ ਮੇਰੀ ਮਰਜ਼ੀ, ਪਰ ਉਹ ਗੱਡੀ ਉਰੇ ਪਾਰਕਿੰਗ 'ਚ ਲਾਉਣੀ ਪੈਂਦੀ ਨਾ ਨਾਗੀਆਣੇ ਸਾਹਿਬ।
ਕਿੱਥੇ?
ਉਰੇ ਲਾਉਣੀ ਪੈਂਦੀ ਸੜਕ ਦੇ ਉੱਤੇ ਹੀ।
ਆਹੋ।
ਭੈਣਾਂ ਮੇਰੀਆਂ ਨੇ ਸਲਾਹ ਕਰ ਲਈ ਕਿ ਅਸੀਂ ਚੱਲੀਏ ਨਾਗਿਆਂ ਦੀ ਸੁੱਖ ਨੇ ਸੁੱਖਿਆ ਤੇ ਦੀ ਸੁੱਖ ਤੇ ਮੰਮੀ ਹੁਣੀ ਰੈਡੀ ਹੋ ਗਏ, ਨਾਲ ਗੁਰਨਵਾਜ ਨੇ ਪੱਗ ਬੰਨ੍ਹ ਲਈ ਤੇ ਆਪਾਂ ਚੱਲੇ। ਤੇ ਇੱਧਰ ਵਿੰਦਰ ਵੀਰ ਜੀ ਦੇ ਨਾਲ, ਵਿੰਦਰ ਵੀਰ ਜੀ ਪਹਿਲਾਂ ਸੋਚਣ ਡਏ ਕਿ ਕੋਈ ਕੰਮ ਨੂੰ ਆਈਆਂ।
ਆਹੋ।
ਹਨਾ?
ਮੈਂ ਪਹਿਲਾਂ ਹੀ ਕਿਹਾ ਮੈਂ ਕੰਮ ਆਈਆਂ।
ਇਹ ਦੀਦੀ ਵੀਰ ਜੀ ਨੂੰ ਪਤਾ ਹੈ ਤੇ ਇਹ ਮੈਨੂੰ ਕਿਤੇ ਜਾਣ ਵਾਸਤੇ, ਲੈ ਕੇ ਜਾਣ ਵਾਸਤੇ ਆਏ। ਤੇ ਉਧਰੋਂ ਨਾਲ ਆਏ ਸਾਡੇ ਕਵਲ ਵੀ ਰੈਡੀ ਹੋ ਗਈ ਤੇ ਗੁਰਬਨ ਵੀ। ਗੁਰਬਨ ਤੂੰ ਚੱਲਾ? ਗੁਰਬਨ ਤੂੰ ਚੱਲਾ? ਚੱਲ ਆ ਜਾ।
ਮੁੜਿਆ ਹੀ ਨਹੀਂ ਉਹ ਕੰਜਰ।
ਹਾਂਜੀ, ਹੁਣ ਆਪਾਂ ਰੈਡੀ ਹੋ ਗਏ, ਦਵਾ ਦਵ ਕੱਪੜੇ ਲਾਹ ਲੂਹ ਕੇ ਰੱਖ ਦਈਏ। ਤੇ ਰੇਲਾਂ ਤੇ ਵੈਸੇ ਸੁੱਕਦੇ ਨਹੀਂ ਛੇਤੀ ਕੀਤਿਆਂ, ਪਰ ਫਿਰ ਵੀ ਆਪਾਂ ਇੱਥੇ ਇਕੱਠੇ ਕਰ ਕੁਰ ਜਾਂਦੇ ਹਾਂ। ਕੋਈ ਲੈ ਨਾ ਜਾਵੇ ਸਾਡੇ ਕੱਪੜੇ। ਹੁਣ ਆਪਾਂ ਸਾਰੇ ਹੋ ਗਏ ਦਵਾ ਦਵ ਤਿਆਰ ਤੇ ਉਧਰ ਕਵਲ ਆਉਣ ਲੱਗੀ, ਮੰਮੀ ਸਾਰੇ ਨਾਗੀਆਣਾ ਸਾਹਿਬ ਮੱਥਾ ਟੇਕਣ ਚੱਲੇ। ਸਾਨੂੰ ਵੈਸੇ ਟਾਈਮ ਜ਼ਿਆਦਾ ਘੱਟ, ਮਤਲਬ ਧੁੰਦ ਤੇ ਨਹੀਂ ਪਈ ਵੈਸੇ, ਸਾਨੂੰ 3 ਵੱਜ ਗਏ ਜਾਂਦੇ ਜਾਂਦੇ ਆ ਤੇ ਪਰ ਫਿਰ ਵੀ ਅੱਜ ਜਤਿੰਦਰ ਨਹੀਂ ਹੈਗਾ, ਅਸੀਂ ਸੋਚਿਆ ਕਿ ਉੱਥੇ ਮਹਾਰਾਜ ਦੇ ਮੱਥਾ ਟੇਕ ਆਉਂਦੇ।
ਹੋਰ ਵਧੀਆ ਜੀ। ਹੋਰ ਤੇ ਵਧੀਆ ਜੀ।
ਗੱਲ ਸੁਣ ਸੁੱਖ ਦੀਦੀ, ਉਦਾਂ ਨਾ ਅਸੀਂ ਕੋਈ ਕੰਮ ਕਰੀਏ। ਮੰਮੀ
ਰਹਿ ਗਈ, ਮੰਮੀ ਰਹਿ ਗਈ, ਅੰਦਰ ਆਉਣ ਲੱਗੀ। ਅੱਛਾ।
ਤੇ ਅਸੀਂ 1 ਮਿੰਟ ਲਾਇਆ ਤਿਆਰ ਹੋਣ ਲੱਗੀਆਂ ਨੇ।
ਬਸ ਆਖੇ ਸਹੀ ਕਿਤੇ
ਜਾਣਾ ਆ ਬਸ ਆਖੇ ਸਹੀ। ਮੌਤ ਸਾਨੂੰ ਉਦੋਂ ਪਤਾ ਜਦੋਂ ਘਰ ਦਾ ਕੰਮ ਕੋਈ ਆਂਦਾ, ਉਦੋਂ ਨਹੀਂ ਉੱਠਿਆ ਜਾਂਦਾ ਠੰਡ ਵਿੱਚ। ਘੁੰਮਣ ਲਈ ਚੰਗੀਆਂ ਭਲੀਆਂ।
ਫਿਰ ਨਾ ਆਖੇ ਸੀ ਉੱਥੇ ਤਿਆਰ ਮਿੰਟੋ ਮਿੰਟ ਹੋਈ ਨਹੀਂ ਆਈ ਤੇ।
ਅਸੀਂ 1 ਮਿੰਟ ਲਾਉਂਦੀਆਂ ਆ, ਤਿਆਰ ਹੋਣ ਲੱਗੀਆਂ ਹਨਾ।
ਜਾਣਾ ਹੋਵੇ ਫਿਰ ਦੌਰਾ ਲਾਉਣ ਤੇ ਮਿੰਟ ਹੀ ਲਾਉਂਦੀਆਂ ਜੇ।
ਉਦਾਂ ਕੰਮ
ਜੇ ਤੁਹਾਨੂੰ ਆਖੇ ਰੋਟੀਆਂ ਪਕਾਓ ਤਾਂ ਖਲੋ ਜਾ ਜਰਾ, ਠੰਡ ਬੜੀ ਲੱਗਣ ਡਈ, ਪੈਰ ਪੂਰ ਸੇਕ ਲਈਏ।
ਅੱਜ ਰੋਟੀ ਕੈਂਸਲ ਕਰ।
ਚਲੋ, ਪੈਰ ਪੂਰ ਸੇਕ ਲਈਏ। ਪੈਰ ਪੂਰ ਸੇਕ ਲਈਏ।
ਚੱਲੇ ਆਂ, ਗੱਡੀ 'ਚ ਬਹਿਣ ਲੱਗੇ ਆਂ।
ਆਹ।
ਚਲੋ ਆਇਓ, ਬਹੁਤ ਠੰਡ ਹੋ ਗਈ। ਹਾਂਜੀ, ਹੁਣ ਆਪਾਂ ਤੁਰ ਪਏ, ਸਾਰੀ ਸੰਗਤ ਬੈਠ ਗਈ ਆਪਣੇ ਨਾਲ ਗੁਰਦੁਆਰਾ ਸਾਹਿਬ ਜਾਣ ਲਈ ਤੇ ਆਪਾਂ ਚੱਲੇ ਆਂ ਬੈਠ ਕੇ ਹੁਣ। ਤੇ ਸ਼ਾਮਾਂ ਬੜੀਆਂ ਕਾਫੀ ਪੈ ਗਈਆਂ।
ਤੇਲ ਵੇਖ ਲੈਣਾ ਸੀ।
ਤੇਲ ਪਾ ਕੇ ਲੈ ਕੇ ਜਾਵਾਂਗੇ। ਉੱਤੇ ਕੋਈ ਚੀਜ਼ ਵਿੱਚ ਨਹੀਂ ਆਇਆ, ਮੀਂਹ ਪੈਣ ਡਿਆ ਹੁੰਦਾ ਨਾ ਵੀਰ ਜੀ?
ਰੋੜੇ ਵੱਜਣ ਦੇ।
ਅੱਛਾ, ਰੋੜੇ ਵੱਜਣ ਦੇ, ਠੀਕ ਆ। ਉਹ ਸੜਕ 'ਚ ਸੱਚ ਬੰਦ ਹੈ। ਅਸੀਂ ਪਹੁੰਚ ਗਏ ਨਾਗੀਆਣਾ ਸਾਹਿਬ ਗੁਰਦੁਆਰੇ ਤੇ ਪਾਰਕਿੰਗ ਵਿੱਚ ਗੱਡੀ ਲਾ ਕੇ ਤਾਂ ਆਪਾਂ ਚੱਲੇ ਦਰਸ਼ਨ ਕਰਨ ਮਹਾਰਾਜ ਦੇ। ਮੈਂ ਇੱਥੇ ਫਸਟ ਟਾਈਮ ਆਈ, ਮੰਮੀ ਦੇ ਨਾ ਪੇਕੇ ਇੱਧਰ ਜਾ ਪਾ ਤੇ ਰਾਹ 'ਚ ਇੱਕੋ ਗੱਲ ਮੰਮੀ ਕਹੀ ਜਾਂਦੇ, ਇਹ ਦੂਜਾ ਗੱਲ ਤੇ ਉਧਰ ਘੁੰਮ ਮੁੜ ਕੇ ਆ ਗਏ। ਉਧਰ ਕੁੜੀਆਂ ਦੇ ਪੇਕੇ ਵੇਲਾ ਕਿੰਨੇ ਪਿਆਰੇ ਹੁੰਦੇ, ਭਾਵੇਂ ਬੁੱਢੀਆਂ ਕਿਉਂ ਨਾ ਹੋਣ।
ਮਾਸੀ ਜੀ
ਮੰਮੀ ਜਾਣਾ ਪੇਕੇ? ਨਹੀਂ, ਉਧਰ ਵੇਖ ਮੰਮੀ ਦੇ ਚਿਹਰੇ ਤੇ ਸਮਾਈਲ ਹੈ। ਮੰਮੀ ਜਾਣਾ ਪੇਕੇ? ਚਲ ਛੱਡ ਜੀ ਆਈ ਮੰਮੀ ਤੇ। ਮੰਮੀ ਚਾਹ ਪੀ ਕੇ ਮੇਰੇ ਮੂੰਹੋਂ ਨਿਕਲ ਗਿਆ, ਮੈਂ ਕਿਉਂਕਿ ਮੈਂ ਇੱਧਰ ਕਦੀ ਆਈ ਨੀ। ਮੈਂ ਕਿਹਾ ਇੱਧਰ ਕੋਈ ਰਿਸ਼ਤੇਦਾਰ ਨਹੀਂ ਹੈਗੀ। ਮੰਮੀ ਦੀ ਹੈਗੀ ਆ ਤੇ ਚਾਹ ਪਿਆਵਾਂ।
ਆਹੋ।
ਮੰਮੀ ਦੇ ਰੂਹ ਫੁੜਕਾਂ ਦੀ, ਪਰ ਲੇਟ ਬੜੀ ਹੋ ਗਏ ਘਰੋਂ ਹੀ।
ਠੰਡ ਆ, ਧੁੰਦ ਪੈ ਜਾਣੀ ਆ ਨਾ, ਤਾਂ ਕਰਕੇ।
ਆ ਇੱਥੇ ਕੁ ਲੱਗ ਗਈ ਹੈ ਨਾਲ।
ਨਾਲ ਹੀ ਆ, ਨਾਲ ਹੀ, ਕੋਈ ਨਾਲ ਹੀ ਆ।
ਕੁਛ ਨਹੀਂ ਹੁੰਦਾ। ਬੈਟ ਬਾਲ ਵੀ ਹੈਗੇ।
ਨਿੱਕੀ ਹੁੰਦੀ ਆ ਨਾ ਤੇ ਮੰਮੀ ਬੜਾ ਚਕਲਾ ਵੇਲਣਾ ਵਰਤਦੀ ਹੁੰਦੀ।
ਮੈਂ ਇਹੋ ਜਿਹੀ ਪਏ ਇੱਕ ਬੜੇ ਲੋਕਾਂ ਨੇ ਫੜੇ।
ਆਹ ਤੇ ਸੋਨੇ ਦੀ ਛੱਲ ਕਢਾ ਕੇ ਦੋ, ਲੈ ਜਾ ਵਾਲੀ ਪਸੰਦ ਕਰ।
ਆਹੋ, ਸਮਾਨ ਉਹਨਾਂ ਵਿਕ ਜਾਂਦਾ ਗਿਆ ਨਾ।
ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ ਦੇ ਅੰਦਰ। ਕਵਲ ਪੰਜ ਇਸ਼ਨਾਨਾ ਕਰਨ ਵਾਸਤੇ ਚੱਲ ਗਈਆਂ ਥੱਲੇ, ਕਾਫੀ ਥੱਲੇ ਸਰੋਵਰ ਸਾਹਿਬ। ਹਾਂਜੀ, ਅਸੀਂ ਪਹੁੰਚ ਗਏ ਨਾਗੀਆਣਾ ਸਾਹਿਬ ਗੁਰਦੁਆਰਾ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਸਾਹਿਬ ਹੈ, ਇੱਥੇ ਮੱਥਾ ਟੇਕਣ ਵਾਸਤੇ। ਹਾਂਜੀ, ਅਸੀਂ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਤੇ ਵਾਪਸ ਚੱਲੇ ਆਂ ਦਰਸ਼ਨ ਕਰਕੇ ਘਰ ਨੂੰ। ਤੇ ਵਾਹਿਗੁਰੂ, ਇਹ ਅਸੀਂ ਨਾਗੀਆਣਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਦੁਆਰੇ ਅਸੀਂ ਆਏ, ਮੰਮੀ ਦੇ ਇੱਧਰਲਾ ਏਰੀਆ ਪੈ ਜਾਂਦਾ। ਤੇ ਪਹਿਲਾਂ ਕਵਲ ਹੋਣੀ ਤੇ ਮਿੰਦਰ ਵੀਰ ਜੀ ਆਉਂਦੇ ਸੀ, ਫਿਰ ਅਸੀਂ ਦੀ ਸੁੱਖ ਨੇ ਸੁੱਖਿਆ ਸੀ ਤੇ ਅਸੀਂ ਫਿਰ ਇੱਥੇ ਆਏ ਮੱਥਾ ਟੇਕਣ ਵਾਸਤੇ। ਤੇ ਜਿਹੜੇ ਮੇਰੇ ਭੈਣ ਭਰਾ ਦੂਰ ਦੁਰੇਡੇ ਵੇਂਹਦੇ ਆ, ਜਿਨ੍ਹਾਂ ਕੋਲ ਨਹੀਂ ਆਇਆ ਜਾਂਦਾ, ਤੇ ਉਹ ਇੱਥੇ ਦਰਸ਼ਨ ਕਰਨਗੇ। ਤੇ ਬਹੁਤ ਹੀ ਵਧੀਆ ਜਗ੍ਹਾ ਲੱਗੀ ਸਾਨੂੰ ਗੁਰਦੁਆਰਾ ਦਾ, ਮਹਾਰਾਜ ਦਾ ਬੜਾ ਵਧੀਆ ਮੱਥਾ ਟੇਕਿਆ ਗਿਆ ਇੱਥੇ। ਅੱਜ ਐਤਵਾਰ, ਕਾਫੀ ਸੰਗਤ ਆਈ ਵੀ ਇੱਥੇ, ਆਪਾਂ ਪਰ ਬਹੁਤ ਹੀ ਸ਼ਾਮਾਂ ਨੂੰ ਆਏ ਆ। ਤੇ ਇਸ ਕਰਕੇ ਜਿਹੜੇ ਮੇਰੇ ਭੈਣ ਭਰਾ ਬੈਠੇ ਆ, ਉਹਨਾਂ ਦੀਆਂ ਵੀ ਆਸ ਮੁਰਾਦ ਵਾਹਿਗੁਰੂ ਪੂਰੀਆਂ ਕਰੇ ਤੇ ਤੁਸੀਂ ਘਰ ਬੈਠੇ ਦਰਸ਼ਨ ਕਰ। ਦੀਦੀ, ਕਵਲ ਦਾ ਘਰ ਵਾਲਾ ਮੈਨੂੰ ਆਂਦਾ ਵੀ ਖੰਘ ਬੜੀ ਆਉਂਦੀ, ਤੂੰ ਨਹੀਂ ਕੁਛ ਖਾਣਾ। ਆਂਦੀ ਦੀਦੀ, ਤੂੰ ਇੱਕੋ ਗੱਲ ਕਹੀ ਜਾਈਂ ਵੀ ਮੈਂ ਕੁਝ ਖਾਣਾ, ਮੈਂ ਕੁਝ ਖਾਣਾ। ਤੁਹਾਨੂੰ ਵੀ ਆਂਦੀ ਬੜੀ ਤੇਜ਼ ਈ।
ਕੀ ਖਾਣਾ? ਟਿੱਕੀਆਂ ਕੀ?
ਉਹ ਗਾਣੇ ਜਾ ਖਾਣੇ। ਪੱਕੀ ਕਰਦੀ ਮੈਨੂੰ, ਆਂਦੀ ਵੀ ਤੂੰ ਕਹੀ ਖਾਣਾ, ਖਾਣਾ, ਖਾਣਾ। ਨਿਆਣੇ ਨੂੰ ਕਰਦੀ ਹੈ ਨਾ। ਮੈਂ ਖੰਘ ਆਉਂਦੀ, ਤੈਨੂੰ ਖਵਾ ਦਿੰਦੀ ਹਾਂ।
ਗੁਰਨਵਾਜ ਵੱਡਾ ਹੁੰਦਾ, ਇਹਨੇ ਕਹਿਣਾ ਸੀ ਮੈਨੂੰ ਆਹ। ਉਹ ਜਦੋਂ ਭਾਈ ਨੇ ਅੱਗ ਪਾ ਕੇ ਲੱਦੇ, ਮੇਰਾ ਜੀ ਕਰਦਾ ਉੱਥੇ ਅੱਗ ਸੇਕਣ ਦਾ ਵਾ। ਜੇ ਕਿਸੇ ਨੇ ਇੱਥੋਂ ਦੇਸੀ ਘਿਓ ਲੈ ਕੇ ਚੜਾਉਣਾ ਹੋਊਗਾ, ਇੱਥੋਂ ਤੁਸੀਂ ਰਸਤੇ 'ਚ ਲੈ ਕੇ ਚੜਾ ਸਕਦੇ। ਇਹ ਬੀਬੀਆਂ ਤੁਹਾਨੂੰ ਰਾਹ 'ਚ ਮਿਲ ਜਾਣਗੀਆਂ।
ਕੁਛ ਨਹੀਂ ਆਖਿਆ।
ਤੋੜੋ
ਇਹ ਕੁਛ ਵੀ ਆਖਿਆ ਸੀ।
ਤੋੜੋ ਤਾਂ ਪੱਕੀ ਕਰਦੀ, ਮਹਾਰਾਜ ਘਰ ਬੈਠੀ ਝੂਠ ਨਹੀਂ ਮਾਰਨਾ। ਐਨ ਕਰਕੇ ਸੱਚ ਦੱਸ।
ਖੰਘ ਅਜੇ ਲੱਗੀ ਤੇ ਚੀਜ਼ੀਆਂ ਨੂੰ ਅਜੇ ਉਹ ਆ।
ਕੋਈ ਨੀ, ਰਾਜ ਦਵਾਈ ਵੀ ਲੈ ਦਾਂਗੇ। ਆਇਓ, ਕੋਈ ਨੀ, ਮਹਾਰਾਜ ਘਰ ਹੀ ਮਾਫ ਹੀ ਸਾਰਾ ਕੁਛ। ਫੜ ਲੈ ਵਿੱਚ ਫੜ। ਹੁਣ ਇੱਥੇ ਆ ਕੇ ਸਾਰਿਆਂ ਨੂੰ ਹੁੰਦਾ ਕਿ ਰੌਲਾ ਪੈਣ ਲੱਗ ਲਈਏ ਜਾਂ ਇਹਦੇ ਵਾਲੀ ਦੁਕਾਨਾਂ ਹੀ ਪਿੱਛੇ ਛੱਡ ਆਈਆਂ ਖਰੇ। ਤੁਰੀ ਤੁਰੀ ਜਾਂਦੇ, ਕਿਉਂਕਿ ਟਾਈਮ ਹੋ ਗਿਆ ਨਾ, ਸਾਰੇ ਚੁੱਕਣ ਦੇ ਹੁਣ।
ਹੁਣ ਡਈਆਂ ਸਮਾਨ ਦੀ ਖਰੀਦਦਾਰੀ ਕਰਨ।
ਇਹਦਾ ਜੀ ਕਰਦਾ ਕੁਝ ਲੈਣ ਨੂੰ।
ਲੈ ਲਓ ਹੁਣ, ਅਗਲੇ ਦੁਕਾਨ ਚੁੱਕਣੀ ਹੋਣਾ, ਤੁਹਾਨੂੰ ਕਿਹੜਾ ਉਡੀਕਣਾ ਹੈ ਕਮਲ? ਐਵੇਂ ਕਰੀ।
ਕਮਲ ਹੌਲੀ ਹੌਲੀ ਕੰਨ ਸੁਣਾ ਦੇ। ਕਮਲ ਨੇ ਉਹ ਚੱਲ ਗਿਆ ਭਾਈ ਤੇ ਹੁਣ ਖਾਣ ਦੋ ਵਿਚਾਰੀ।
ਸਭ ਤੋਂ ਪਹਿਲਾਂ
ਲੈ ਲਓ ਵੀਰ ਜੀ, ਤੁਸੀਂ ਖਾ ਲਓ।
ਖਾ ਲਓ, ਮੈਂ ਇਹਨੂੰ ਗੁਰਬਨ ਨੂੰ ਚੁੱਕਿਆ ਜੀ।
ਮੈਂ ਕੋਈ ਨਹੀਂ ਚੁੱਕਿਆ, ਮੈਂ ਤਾਂ ਖਾਣਾ ਨਹੀਂ ਖਾਂਦਾ।
ਫਿਰ ਇਹਨੂੰ ਕਵਲ ਨੂੰ ਕੱਲੀ ਨੂੰ ਖਵਾਓ ਜੀ।
ਮੇਰੇ ਵੰਡ ਤੇ ਪਾ ਇਹਨੂੰ ਦੇ ਜੀ।
ਇਹਨੇ ਇੱਕ ਖਾਣਾ ਵਾ।
ਉਹ ਦੋਵੇਂ ਮਾਵਾਂ ਧੀਆਂ ਇਹ ਡਈਆਂ ਕੁਛ ਲੈਣ। ਗੋਲ ਗੱਪੇ ਖਾ ਜਾ, ਉਧਰ ਕਿੱਧਰ ਵੇਖੀ ਜਾਂਦੇ? ਬੂਟ ਲੈ ਦੇ। ਓਏ ਲੈ, ਓਏ ਲੈ ਤੀ ਬਾਜੀ ਲੈ ਲੈ। ਆ ਲੈ, ਆ ਲੈ। ਹੁਣ ਆਪਾਂ ਬਾਬਾ ਬੁੱਢਾ ਸਾਹਿਬ ਕੱਥੂ ਨੰਗਲ ਪਹੁੰਚ ਗਏ ਮੱਥਾ ਟੇਕਣ ਵਾਸਤੇ। ਹੁਣ ਆਪਾਂ ਇੱਥੇ ਮੱਥਾ ਟੇਕ ਕੇ ਤੇ ਫਿਰ ਅੱਗੇ ਜਾਵਾਂਗੇ। ਇਹ ਸਾਰੇ ਹੁਣ ਬਾਹਰ ਉਤਰਨ ਨੂੰ ਤਿਆਰ ਹੋ ਗਏ ਆ। ਜੋੜੇ ਵਿੱਚ ਲਾ ਦੋ, ਕੋਈ ਗੱਲ ਨਹੀਂ, ਗੱਡੀ
ਸੁੱਖ ਆਂਦੇ ਕਿ ਇੱਥੇ ਮੱਥਾ ਟੇਕ ਕੇ ਜਾਣਾ ਬਾਬੇ, ਇੱਥੇ ਕੱਥੂ ਨੰਗਲ ਗੁਰਦੁਆਰਾ ਸਾਹਿਬ ਇੱਥੇ।
ਬਾਬਾ ਬੁੱਢਾ ਸਾਹਿਬ ਜੀ ਦਾ।
ਚਲੋ ਜੀ।
ਮਿਲਦੇ ਤੁਹਾਨੂੰ।
ਬਾਬਾ ਬੁੱਢਾ ਸਾਹਿਬ ਮੱਥਾ ਟੇਕਣ ਲੱਗੇ।
ਮੈਂ ਬੋਲ, ਹੁਣ ਆ ਗਏ ਅਸੀਂ ਘਰੇ।
ਅਸੀਂ ਘਰੇ ਸਾਰੇ ਜਣੇ ਆ ਗਏ ਤੇ ਕਮਲ ਆਉਂਦੇ ਟੈਨਸ਼ਨ ਪਈ ਜਾਂਦੀ ਵੀ ਸਬਜ਼ੀ ਬੜੀ ਬਣਾ ਕੇ ਉੱਥੇ ਲੰਗਰ ਚੱਕ ਕਹਿੰਦੇ ਵੀ ਘਰ ਜਾ ਕੇ ਰੋਟੀ ਫੇਰ ਖਾਣੀ ਆ।
ਮੈਂ ਮਟਰ ਪਨੀਰ ਬਣਾ ਕੇ, ਮੈਂ ਕਿਹਾ ਮਟਰ ਪਨੀਰ।
ਤੇ ਹੁਣ ਮਟਰ ਪਨੀਰ।
ਹਨੇਰਾ ਹੋ ਗਿਆ ਥੋੜਾ ਜਿਹਾ।
ਹਨੇਰਾ ਬੜਾ, ਪਰ ਇਹ ਕਿ ਪ੍ਰਮਾਤਮਾ ਘਰ ਅਸੀਂ ਮਤਲਬ ਟੈਨਸ਼ਨ ਜਿਹੀ ਚ ਗਏ ਹਾਂ ਥੋੜਾ ਜਿਹਾ, ਮੈਨੂੰ ਇਹ ਵੀ ਗੁਰਨਵਾਜ ਨੂੰ ਪਹਿਲਾਂ ਲੈ ਕੇ ਚੱਲੇ ਤੇ ਮਹਾਰਾਜ ਬੜੀ ਇੱਜ਼ਤ ਰੱਖੀ, ਲੇਟ ਹੀ ਗਏ ਪਰ ਧੁੰਦ ਕੋਈ ਨਹੀਂ ਪਈ, ਧੁੰਦ ਨਹੀਂ ਪਈ।
ਧੁੰਦ ਧਾਂਦ ਨਾ ਪੈ ਜਾਏ ਕਿਤੇ। ਹਾਂ।
ਤੇ ਬੜਾ ਸੋਹਣਾ ਅਸੀਂ ਘਰੇ ਆ ਗਏ।
ਭਾਈ ਡਰਦੇ ਸੀ, ਧੁੰਦ ਡਰਦੇ ਹੈਗੇ ਧੁੰਦ ਨਾ ਪੈ ਜਾਵੇ, ਧੁੰਦ ਨਹੀਂ ਪਈ।
ਹਾਂ, ਧੁੰਦ ਨਹੀਂ ਪਈ ਮਾਸਾ ਵੀ। ਤੇ ਹੁਣ ਅਸੀਂ ਆਪੋ ਆਪਣੇ ਅੰਦਰਾਂ 'ਚ ਵੜੀਏ ਤੇ ਠੰਡ ਬਹੁਤ ਜ਼ਿਆਦੀ ਹੈ ਫੇਰ।
ਹਵਾ ਬੜੀ ਵਗਣ ਡਈ ਨਾ ਅੱਜ।
ਫਿਰ ਰੋਟੀ ਪਾਣੀ ਖਾ ਕੇ ਬਹਿਨੇ ਘੜੀ ਨੂੰ।
ਫੇਰ ਘੜੀ ਆ ਬਹਿਨੇ।
ਚਲੋ।
ਹਾਂਜੀ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆ ਗਏ। ਭਲਾ ਹੋਏ ਦੀ ਸੁੱਖ ਦਾ ਜਿਹਨੇ ਦਰਸ਼ਨ ਕਰਾਏ ਗੁਰਦੁਆਰਾ ਸਾਹਿਬ ਦੇ। ਤੇ ਪਰ ਇੱਕ ਗੱਲ ਹੈਗੀ, ਸੁੱਖ ਦੀ ਰੀਝ ਰਹਿ ਗਈ ਵਿੱਚ ਹੀ, ਵਿਚਾਰੀ ਨੇ ਟਿੱਕੀਆਂ ਖਾਣੀਆਂ। ਸੋਰੀ, ਤੈਨੂੰ ਘਰੇ ਬਣਾ ਕੇ ਸਵੇਰੇ ਖਵਾਵਾਂ, ਜਾ ਜੀ ਮੈਨੂੰ।
ਬਣਾ ਕੇ ਖਵਾਉਂਗੀ। ਰਾਤ ਸਾਰੇ ਦਾ ਦੀਦੀ ਕਹੇ ਟਿੱਕੀਆਂ ਖਾਣੀਆਂ, ਟਿੱਕੀਆਂ ਖਾਣੀਆਂ। ਅਸਲ 'ਚ ਨਾ ਸ਼ਾਮੀ ਜ਼ਿਆਦਾ ਹਨੇਰਾ ਹੋ ਗਿਆ ਤੇ ਉੱਥੇ ਚੁੱਕੀਆਂ ਗਈਆਂ ਜਾਂਦਿਆਂ ਨੂੰ, ਤੇ ਇਸ ਕਰਕੇ ਸਾਨੂੰ ਜਿਹੜੀਆਂ ਟਿੱਕੀਆਂ ਸੁੱਖ ਦੀਦੀ ਨੂੰ ਨਹੀਂ ਦੇ ਪਾਏ ਲਿਆ ਕੇ, ਸਵੇਰੇ ਮੰਗਵਾ ਕੇ ਦਵਾਂਗੇ ਜਾਂ ਘਰੇ ਬਣਾ ਕੇ ਦਵਾਂਗੇ। ਹਾਂਜੀ, ਹੁਣ ਆਪਾਂ ਪਹੁੰਚ ਗਏ ਘਰੇ ਤੇ ਘਰ ਆਣ ਕੇ ਤੁਹਾਨੂੰ ਪਤਾ ਬੱਚੇ ਕਰਕੇ ਥੋੜੇ ਕੰਮ ਵੱਧ ਜਾਂਦੇ, ਪਹਿਲਾਂ ਆਪਾਂ ਫ੍ਰੀ ਹੁੰਦੇ ਆ। ਤੇ ਉਹਨੂੰ ਆਉਂਦੇ ਹੀ ਭੁੱਖ ਲੱਗੀ ਗੁਰਨਵਾਜ ਨੂੰ, ਦੁੱਧ ਬਣਾ ਕੇ ਪਿਆਇਆ ਉਹਨੂੰ ਤੇ ਉਹਦੇ ਕੱਪੜੇ ਵਗੈਰਾ ਚੇਂਜ ਕੀਤੇ ਤੇ ਸਾਨੂੰ ਕਾਫੀ ਹਨੇਰਾ ਹੋ ਗਿਆ। ਤੇ ਇਸ ਕਰਕੇ ਅੱਜ ਦਾ ਵਲੌਗ ਆਪਾਂ ਇੱਥੇ ਖਤਮ ਕਰਦੇ ਹਾਂ। ਮਿਲਦੇ ਹਾਂ ਨੈਕਸਟ ਵਲੌਗ 'ਚ। ਤੇ ਤੁਹਾਨੂੰ ਸਾਡਾ ਵਲੌਗ ਕਿੱਦਾਂ ਦਾ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹੜੀਆਂ ਮੇਰੀਆਂ ਭੈਣਾਂ ਮਿਲਦੀਆਂ ਸਾਨੂੰ ਬੜੀਆਂ ਕਹਿੰਦੀਆਂ ਤੇਰੀ ਵੀਡੀਓ ਬੜੀਆਂ ਸੋਹਣੀਆਂ ਹੁੰਦੀਆਂ, ਸਾਰੀਆਂ ਦਾ thank you. ਜਿਨ੍ਹਾਂ ਨੇ ਸੋਹਣੇ ਸੋਹਣੇ ਕਮੈਂਟ ਕੀਤੇ, ਮੇਰੇ ਕੋਲ ਨਾਮ ਸੌਰੀ ਨਹੀਂ ਲਏ ਗਏ ਉਹਨਾਂ ਦੇ, ਤੇ ਉਹਨਾਂ ਦਾ ਵੀ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਤੇ thank you ਕਰਦੇ ਹਾਂ।